ਪਿੰਡ ਮਰਾੜ ਵਿੱਚ ਮਾਰੇ ਗਏ ਪੰਜ ਨੌਜਵਾਨਾਂ ਦੇ ਐਕਸੀਡੈਂਟ ਦਾ ਮੁਆਵਜ਼ਾ ਦਿਓ। ਪਿੰਡ ਮਰਾੜ ਵਿੱਚ ਮਾਰੇ ਗਏ ਪੰਜ ਨੌਜਵਾਨਾਂ ਦੇ ਐਕਸੀਡੈਂਟ ਦੇ ਵਿੱਚ ਮੁਆਵਜ਼ਾ ਦਿਓ।
ਮੁਆਵਜ਼ਾ ਦਿਓ, ਮੁਆਵਜ਼ਾ ਦਿਓ।
ਮਾਰੇ ਗਏ ਮਜ਼ਦੂਰ ਪਰਿਵਾਰਾਂ ਨੂੰ ਮੁਆਵਜ਼ਾ ਦਿਓ।
ਮੁਆਵਜ਼ਾ ਦਿਓ, ਮੁਆਵਜ਼ਾ ਦਿਓ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪਿੰਡ ਮਰਾੜ ਕਲਾਂ ਵਿੱਚ ਮਾਰੇ ਗਏ ਪੰਜ ਨੌਜਵਾਨਾਂ ਨੂੰ ਮੁਆਵਜ਼ਾ ਦਿਓ।
ਮੁਆਵਜ਼ਾ ਦਿਓ, ਮੁਆਵਜ਼ਾ ਦਿਓ।
ਪਿੰਡ ਮਰਾੜ ਕਲਾਂ ਵਿੱਚ ਮਾਰੇ ਗਏ ਪੰਜ ਮਜ਼ਦੂਰਾਂ ਨੂੰ ਮੁਆਵਜ਼ਾ ਦਿਓ।
ਮੁਆਵਜ਼ਾ ਦਿਓ, ਮੁਆਵਜ਼ਾ ਦਿਓ।
ਐਕਸੀਡੈਂਟ ਵਿੱਚ ਮਾਰੇ ਗਏ ਪੰਜ ਨੌਜਵਾਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿਓ।
ਮੁਆਵਜ਼ਾ ਦਿਓ, ਮੁਆਵਜ਼ਾ ਦਿਓ।
ਭੈਣ ਜੀ, ਕੀ ਨਾਂ ਤੁਹਾਡਾ?
ਪਰਮਿੰਦਰ ਕੌਰ।
ਹਾਂਜੀ। ਕੀ ਜਿਹੜੀ ਜਥੇਬੰਦੀ ਆ?
ਜਥੇਬੰਦੀ ਜੀ ਸਾਡੀ ਮਜ਼ਦੂਰ ਏਕਤਾ। ਦਿਹਾਤੀ।
ਹਾਂ, ਅੱਜ ਕਿ ਮਰਾੜ ਕਲਾਂ ਆਏ ਹੋ, ਕੀ ਹੋਇਆ?
ਅਸੀਂ ਮਰਾੜ ਕਲਾਂ ਆਏ ਹਾਂ ਜੀ, ਬੜੀ ਦੁੱਖ ਵਾਲੀ ਗੱਲ ਹੈ, ਬਹੁਤ ਦੁੱਖ ਜਿਹੜਾ ਸਹੀ ਨਹੀਂ ਹੋ ਸਕਦਾ, ਕਿਸੇ ਤੋਂ ਵੀ ਨਹੀਂ ਹੋ ਸਕਦਾ। ਅਸੀਂ ਉਸ ਦੁੱਖ ਦੇ ਵਿੱਚ ਇੱਥੇ ਹਾਜ਼ਰ ਹੋਏ ਹਾਂ, ਬਠਿੰਡਾ ਜ਼ਿਲ੍ਹੇ ਤੋਂ ਆਏ ਹਾਂ ਕਿ ਜਿਹੜੇ ਪੰਜ ਮਰਗਾ ਨੌਜਵਾਨ ਬੱਚੇ ਮਰੇ ਆ, ਉਹਨਾਂ ਦੇ ਸਰਬੰਧ ਦੇ ਵਿੱਚ ਆਏ ਆ ਕਿ ਅਸੀਂ ਮੌਕੇ ਤੇ ਹੀ ਆ ਗਏ ਸੀ ਕਿ ਉਸ ਟਾਈਮ ਤੇ ਅਸੀਂ ਸੋਚਿਆ ਵੀ ਰੌਲਾ ਗੌਲਾ ਪਾਈਏ ਜਾਂ ਕੋਈ ਸਟੈਂਡ ਲੱਗੇ। ਕੁਝ ਬੀਬੀਆਂ ਵੀ ਉੱਤੋਂ ਦੀ ਬੋਲਦੀਆਂ ਸਨ, ਅਸੀਂ ਇਸ ਕਾਰਨ ਉਸ ਟਾਈਮ ਤੇ ਸਾਡਾ ਲਹੂ ਭਰਿਆ ਮੂੰਹ ਸੀ, ਅਸੀਂ ਨਹੀਂ ਬੋਲ ਸਕੇ। ਕਿ ਪਰ ਅਸੀਂ ਇਹ ਸਾਡੀ ਮੰਗ ਹੈ ਵੀ ਜਿਹੜੇ ਪਰਿਵਾਰਾਂ ਦਾ ਨੁਕਸਾਨ ਹੋਇਆ, ਬੱਚੇ ਜੱਗ ਤੋਂ ਚਲੇ ਗਏ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਵੀ ਚਾਹੀਦੀ ਹੈ ਤੇ ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ। ਕਿ ਡੀਸੀ ਸਾਹਿਬ ਦਾ ਮੌਕੇ ਤੇ ਹੱਕ ਸੀ ਆਉਣ ਦਾ, ਜਾਂ ਇੱਥੋਂ ਦਾ ਜਿਹੜਾ ਹਲਕਾ ਇੰਚਾਰਜ ਐਮਐਲਏ ਸੀ, ਉਹਦਾ ਇੱਥੇ ਹੱਕ ਸੀ ਉਸ ਟਾਈਮ ਤੇ ਪਹੁੰਚਣ ਦਾ, ਕਿ ਉਸ ਟਾਈਮ ਤੇ ਨਾ ਐਮਐਲਏ ਪਹੁੰਚਿਆ, ਨਾ ਕਿ ਇੱਥੇ ਡੀਸੀ ਪਹੁੰਚਿਆ, ਕੋਈ ਵੀ ਨਹੀਂ ਪਹੁੰਚਿਆ। ਜਿਹੜੇ ਪਰਿਵਾਰਾਂ ਦੇ ਬੱਚੇ ਗੁਜ਼ਰੇ ਆ, ਨੁਕਸਾਨ ਹੋਇਆ, ਇਹਨਾਂ ਨੂੰ ਇੱਕ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਕਿ ਜਿਹੜਾ ਮੁਆਵਜ਼ਾ ਇਹਨਾਂ ਨੂੰ ਡੀਸੀ ਵੱਲੋਂ ਬਣਦਾ ਜਾਂ ਐਮਐਲਏ ਸਰਕਾਰਾਂ ਵੱਲੋਂ ਬਣਦਾ, ਉਹ ਦਿੱਤਾ ਜਾਵੇ। ਨਹੀਂ ਤਾਂ ਸਾਡੀਆਂ ਜਥੇਬੰਦੀਆਂ ਬਿਲਕੁਲ ਕਾਇਮ ਹੈ, ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਖੜਾਂਗੇ, ਅੱਗੇ ਹੋ ਕੇ ਸਟੈਂਡ ਲਵਾਂਗੇ, ਜਿੱਥੋਂ ਤੱਕ ਸਾਥੋਂ ਲਿਆ ਗਿਆ ਅਸੀਂ ਸਟੈਂਡ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਮਦਰਸਾ, ਜ਼ਿਲ੍ਹਾ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ। ਅੱਜ ਸਾਡਾ ਇਹ ਮਸਲਾ ਕਿ ਜਿਹੜੇ ਪਿੰਡ ਮਰਾੜ ਦੇ ਵਿੱਚ ਮੋਗਾ ਰੋਡ ਜਿਹੜਾ ਪੰਜ ਗਈ ਦੇ ਨੇੜੇ ਤੇੜੇ ਜਿਹੜਾ ਹਾਦਸਾ ਹੋਇਆ, ਉਹ ਐਕਸੀਡੈਂਟ ਹੋਇਆ। ਐਕਸੀਡੈਂਟ ਜਿਹੜਾ ਇੱਥੋਂ ਦਾ ਮਰਾੜਾਂ ਦਾ ਟੈਂਪੂ ਸੀਗਾ, ਉਹ ਬਾਬੇ ਤੇ ਗਏ ਸੀਗੇ ਤੇ ਆਉਂਦਿਆਂ ਜਦੋਂ ਇਹ ਸਾਈਡ ਤੇ ਟੈਂਪੂ ਆਪਣੇ ਨਾਲ ਕੀਤਾ ਤੇ ਪਿੱਛੋਂ ਇੱਕ ਘੋੜਾ ਆਇਆ, ਕਿਸੇ ਕੰਪਨੀ ਦਾ ਘੋੜਾ। ਉਹਦਾ ਪਤਾ ਨਹੀਂ ਕੋਈ ਨਸ਼ਾ ਕੀਤਾ ਸੀ ਜਾਂ ਉਹਨੇ ਕੋਈ ਦਾਰੂ ਪੀਤੀ ਸੀ ਜਾਂ ਉਹ ਨੀਂਦਰੇ ਦਾ ਮਾਰਿਆ ਸੀ, ਇਹ ਕੋਈ ਕਹਿ ਨਹੀਂ ਸਕਦੇ। ਉਹਨੇ ਮਗਰੋਂ ਉਹ ਘੋੜਾ ਉੱਤੇ ਚੜ੍ਹਾਤਾ ਤੇ ਮੌਕੇ ਤੇ ਹੀ ਜਿਹੜੀਆਂ ਉੱਥੇ ਪੰਜ ਮੌਤਾਂ ਹੋਈਆਂ। ਕੁਛ ਜਿਹੜੇ ਸਾਥੀ ਜਿਹੜੇ ਉਹ ਸਾਡੇ ਵੀਰ ਭੈਣਾਂ, ਉਹਨਾਂ ਦੇ ਸੱਟਾਂ ਪੇਟਾਂ ਵੀ ਲੱਗੀਆਂ, ਕਿਸੇ ਦੀ ਲੱਤ ਟੁੱਟੀ ਹੈ, ਕਿਸੇ ਦੀ ਬਾਂਹ ਟੁੱਟੀ ਆ, ਉਹ ਦਾਖਲ ਆ, ਉਹ ਉਹਨਾਂ ਦਾ ਇਲਾਜ ਹੋ ਰਿਹਾ। ਤੇ ਜਿਹੜਾ ਇੱਥੋਂ ਜਿਹੜੀਆਂ ਪੰਜ ਮੌਤਾਂ ਹੋਈਆਂ, ਦੋ ਔਰਤਾਂ, ਇੱਕ ਬੱਚਾ ਜਿਹੜਾ ਮੁੰਡਾ 23 ਸਾਲ ਦਾ, 22-23 ਸਾਲ ਦਾ, ਇੱਕ ਦੂਜੇ ਦੋ ਬੰਦੇ ਉਹ ਵੀ, ਉਹਨਾਂ ਦੀ 38-40 ਸਾਲ ਦੀ ਉਮਰ ਉਹਨਾਂ ਦੀ ਵੀ ਆ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਉਹ ਮੌਤਾਂ ਹੋ ਗਈਆਂ, ਉਹ ਮੌਤਾਂ ਜਿੱਦਣ ਸੰਸਕਾਰ ਹੋਣਾ ਸੀ ਉਦਣ ਹੀ ਚਾਹੀਦਾ ਸੀ ਇੱਥੇ ਪ੍ਰਸ਼ਾਸਨ ਨੂੰ ਆਉਣਾ, ਇੱਥੇ ਡੀਸੀ ਆਉਂਦਾ, ਐਸਡੀਐਮ ਆਉਂਦਾ, ਇੱਥੋਂ ਦੀ ਜਿਹੜੇ ਸਰਕਾਰ ਦੇ ਨੁਮਾਇੰਦੇ ਆ ਉਹ ਆਉਂਦੇ। ਇੱਥੋਂ ਦਾ ਐਮਐਲਏ ਆਇਆ, ਉਹਨੇ ਇੱਕ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਗਿਆ, ਉਹਨੇ ਕੋਈ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਅਸੀਂ ਚਾਹੁੰਦੇ ਹਾਂ, ਅਸੀਂ ਦਿਹਾਤੀ ਮਜ਼ਦੂਰ ਸਭਾ ਵੱਲੋਂ ਇਹ ਦੱਸਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ, ਜੇ ਇਹਨਾਂ ਜਿਹੜੇ ਗਰੀਬ ਲੋਕ ਜਿਹੜੇ ਮੌਤਾਂ ਹੋਈਆਂ, ਉਹਨਾਂ ਨੂੰ ਐਕਸੀਡੈਂਟ, ਉਹਨਾਂ ਦਾ ਬੀਮਾ ਜੋ ਬਣਦਾ, ਉਹਨਾਂ ਨੂੰ ਮੁਆਵਜ਼ਾ ਉਹ ਦਿੱਤਾ ਜਾਵੇ। ਜੇਕਰ ਉਹਦੀ ਪੈਰਵਾਈ ਨਾ ਕੀਤੀ, ਉਹਨੂੰ ਮੁਆਵਜ਼ਾ ਜਲਦੀ ਨਾ ਦਿੱਤਾ ਉਹਨਾਂ ਪਰਿਵਾਰਾਂ ਨੂੰ, ਉਹਨਾਂ ਨੂੰ, ਤੇ ਜੇ ਅਸੀਂ ਮਜ਼ਦੂਰ ਜਥੇਬੰਦੀਆਂ, ਅਸੀਂ ਇਕੱਲੀ ਦਿਹਾਤੀ ਮਜ਼ਦੂਰ ਸਭਾ ਨਹੀਂ, ਹੋਰ ਮਜ਼ਦੂਰ ਜਥੇਬੰਦੀਆਂ ਜਿਹੜਾ ਸਾਂਝਾ ਫਰੰਟ ਬਣਿਆ ਮਜ਼ਦੂਰ ਜਥੇਬੰਦੀਆਂ ਦਾ, ਉਸ ਮੋਰਚੇ ਨੂੰ ਇਕੱਠਿਆਂ ਕਰਕੇ ਅਸੀਂ ਸਰਕਾਰ ਦੇ ਵਰਖਲਾਫ, ਇੱਥੋਂ ਦੇ ਡੀਸੀ ਦੇ ਵਰਖਲਾਫ, ਇੱਥੋਂ ਦਾ ਜਿਹੜਾ ਐਮਐਲਏ ਮੁਕਤਸਰ ਦਾ, ਅਸੀਂ ਉਹਦੇ ਵਰਖਲਾਫ ਲੜਾਈ ਵਿੱਢਾਂਗੇ। ਅਸੀਂ ਇਹ ਚਾਹੁੰਦੇ ਹਾਂ ਕਿ ਉਹ ਜਿਹੜੇ ਇੱਕ 23 ਸਾਲ ਦਾ ਬੱਚਾ ਉਹਦੀ ਮੌਤ ਹੋਈ ਆ, ਉਹਦਾ ਬੁੱਢਾ ਮਾਂ ਪਿਓ ਆ, ਉਸ ਨੌਜਵਾਨ ਨੇ ਉਹਨਾਂ ਦੀ ਡੰਗੋਰੀ ਦਾ ਸਹਾਰਾ ਬਣਨਾ ਸੀਗਾ। ਉਹਨਾਂ ਨੇ ਉਹ ਜਿਹੜਾ ਬੱਚਾ, ਜਿਹੜਾ ਨੌਜਵਾਨ ਉਹ ਚਲੇ ਗਿਆ ਹਾਦਸੇ ਦੇ ਕਾਰਨ, ਤੇ ਉਹ ਹੁਣ ਜਿਹੜਾ ਬੁੱਢਾ ਨੌਜਵਾਨ ਉਹਦੇ ਮਾਪੇ ਉਹਦੇ, ਉਹ ਹੁਣ ਪਤਾ ਨਹੀਂ ਕਿੱਥੋਂ ਕਿਵੇਂ ਆਪਣਾ ਗੁਜ਼ਾਰਾ ਕਰਨਗੇ, ਉਹ ਕਮਾਈ ਦੇ ਆਪ ਯੋਗ ਨਹੀਂ ਗੇ। ਤੇ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਹੋਰ ਔਰਤਾਂ ਦੋ ਮਰੀਆਂ, ਉਹਨਾਂ ਦੇ ਬੱਚੇ ਦੋ ਦੋ ਤਿੰਨ ਤਿੰਨ ਬੱਚੇ ਆ, ਉਹਦੇ ਮਗਰ ਉਹਨਾਂ ਨੂੰ ਖਵਾਉਣ ਵਾਲਾ ਵੀ ਕੋਈ ਇੰਨਾ ਕੋਈ ਹੈ ਨਹੀਂ ਗੱਲ। ਅਸੀਂ ਕਹਿੰਦੇ ਕਿ ਉਹਨਾਂ ਨੂੰ ਮੁਆਵਜ਼ਾ ਜੋ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ। ਜੇ ਨਾ ਦਿੱਤਾ ਸਰਕਾਰ ਨੇ ਮੁਆਵਜ਼ਾ, ਅਸੀਂ ਪੂਰਾ ਸਟੈਂਡ ਲਵਾਂਗੇ, ਪੂਰੀ ਲੜਾਈ ਲੜਾਂਗੇ, ਅਸੀਂ ਜਿੱਤ ਤੱਕ ਜਾਵਾਂਗੇ।